ਸਾਰੇ ਕਿੱਧਰ ਵਗ ਗਿਆ ਸਾਰੇ ਭਾਈ?
ਉਹ ਡੈਡੀ ਨੂੰ ਬੁਖਾਰ ਜਾ ਰਿਹਾ, ਉਹਨੂੰ ਦਵਾਈ ਦਵਾਉਣ ਗਏ ਹੋਏ ਨੇ ਡੈਡੀ ਨੂੰ। ਅੱਜ ਸਾਹਿਬ ਖਵਾਉਂਦਾ ਬਾਪੂ ਜੀ ਨੂੰ ਰੋਟੀ।
ਹੂੰ। ਮੈਂ ਬੁਰਕੀ ਤੋੜ ਲਈ।
ਮੈਂ ਵੀ ਖਵਾਵਾਂ।
ਤੂੰ ਵੀ ਖਵਾਏਗਾ?
ਸ਼ੇ ਮੈਂ ਫੜ ਲਾ ਕੈਮਰਾ।
ਹਾਂ, ਫੜ ਲਾ। ਫੜ ਲਾ।
ਸਾ ਪੈਨ ਥੋੜੀ ਨਾ ਫੜਨਾ, ਚਮਚਾ ਵੀ ਨਹੀਂ ਫੜਨਾ ਆਉਂਦਾ। ਧਿਆਨ ਨਾਲ ਤੂੰ ਆ ਪਲੇਟ ਮੈਂ ਆ ਗਿਆ, ਮੈਂ ਮੈਂ ਦੂਰ ਲੈ ਕੇ ਆਉਂਦੀ ਹਾਂ।
ਖੜ ਜਾ ਪੁੱਤ, ਖੜ ਜਾ ਹਾਲੇ। ਰੂੰ ਦਾ ਕੀ ਕਰੇਗਾ? ਪਾ ਦੇ ਪੁੱਤ ਬਾਪੂ ਜੀ ਦੇ ਮੂੰਹ 'ਚ।
ਹੱਥ ਤੇ ਲਾਉਣ ਲਈ ਹੈ।
ਉਹ ਟੇਬਲ ਕਰ ਦੇ ਫਿਰ ਦੀਦੂ ਕਣੀ।
ਇਹ ਕੁਰਸੀ ਤੇ ਰੱਖੋ।
ਉਹ ਟੇਬਲ ਕਰ ਦੇ, ਉਹ ਪਿਆ ਟੇਬਲ ਉੱਚਾ। ਛੋਟੀ ਜਿਹੀ ਬੁਰਕੀ ਤੋੜ ਲਿਆ ਕਰ ਪੁੱਤ, ਦਾਲ 'ਚ ਲਵੇੜ ਲਿਆ ਕਰ ਤੇ ਫੇਰ ਬਸ।
ਕਿਉਂ ਛਕ ਲਈ ਨਾ?
ਖਾ ਰਹੇ ਬਸ ਥੋੜਾ ਜਿਹਾ, ਥੋੜਾ ਜਿਹਾ।
ਅੱਜ ਬੀਬਾ ਜੀ ਹੋਰ ਬੀਬਾ ਜੀ ਬੀਬਾ ਜੀ ਫਿਰ ਉਹ ਛਕੋੜੀ ਲੋ ਜੀ, ਖਾ ਖਾ ਲੈ।
ਅੱਜ ਇਹ ਕਹਿੰਦੇ ਅਸੀਂ ਖਵਾਵਾਂਗੇ। ਕਰ ਲਓ ਮੂੰਹ ਜੀ।
ਲਓ ਜੀ। ਲਓ ਵੀ ਰੱਖ। ਤੂੰ ਤਾਂ ਕਹਿੰਦਾ ਮੈਂ ਕਹਿੰਦੀ ਮੈਨੂੰ ਵੀ ਕਰਤਾ ਨਾਲ ਹੈ।
ਗੱਡੀ ਨੇ ਫੇਟ ਮਾਰਤੀ।
ਹੋਰ ਫੇਟ ਮਾਰਤੀ ਗੱਡੀ ਨੇ। ਦਵਾਈ ਲੈ ਇਧਰ ਤੋਂ ਜਾ ਕੇ ਹੁਣ।
ਆ ਹੁਣ ਦੱਸੇ ਰਹੀ ਤੀ, ਕਹਿੰਦੇ ਕਿੱਧਰ ਲੰਘ ਗਏ ਸਾਰੇ ਅੱਜ।
ਕਹਿੰਦੀ ਖੜਾ ਨਾਲ ਜੀ ਗੱਲ।
ਮੈਂ ਕਿਹਾ ਦਵਾਈ ਦਵਾਉਣ ਗਏ ਹੋਏ ਨੇ ਡੈਡੀ ਨੂੰ।
ਇੱਥੇ ਹੱਥ।